ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੈ ਭੀਮ।
ਜੈ ਸੰਵਿਧਾਨ।
ਜੈ ਭੀਮ।
ਜੈ ਸੰਵਿਧਾਨ।
ਬਾਬਾ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਬਾਬਾ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ। 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ
ਜੈ। ਜੈ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਇਹ ਪ੍ਰੈਸ ਕਾਨਫਰੰਸ ਰੱਖਣ ਦਾ ਇਹ ਮਕਸਦ ਹੈ ਕਿ ਜਦੋਂ ਵੀ ਸਮਾਜ ਦੇ ਉੱਤੇ ਕੋਈ ਬਿਪਤਾ ਜਾਂ ਸਮਾਜ ਦੇ ਉੱਤੇ ਕੋਈ ਸਮਾਜ ਦਾ ਘਾਣ ਹੁੰਦਾ ਵਾ, ਤੇ ਸਮਾਜ ਦੇ ਲੋਕ ਸਾਡੇ ਕੋਲ ਆਉਂਦੇ ਆ। ਇਸੇ ਤਰ੍ਹਾਂ ਹੀ ਅੱਜ ਕੱਲ੍ਹ ਜਿਹੜੀ ਕਬੂਤਰਬਾਜ਼ੀ ਜਿਹੜੇ ਲੋਕ ਕਰਦੇ ਆ, ਜਿਹੜੇ ਏਜੰਟ ਲੋਕ ਬਣੇ ਆ, ਉਹ ਕੀ ਕਰਦੇ ਆ, ਸਾਡੇ ਹੀ ਗਰੀਬ ਪਰਿਵਾਰਾਂ ਦੇ, ਸਮਾਜ ਦੇ ਧੀਆਂ ਪੁੱਤਰਾਂ ਦੇ ਨਾਲ ਧੋਖਾਧੜੀ ਕਰਕੇ ਸਾਡੇ ਬੱਚਿਆਂ ਕੋਲ ਪੈਸੇ ਲੈ ਲੈਂਦੇ ਆ। ਔਰ ਪੈਸੇ ਲੈਣ ਦੀ ਧੋਖਾਧੜੀ ਦੇ ਵਿੱਚ ਸਾਡੇ ਬੱਚਿਆਂ ਨੂੰ ਜਿਹੜਾ ਬਾਹਰ ਨਹੀਂ ਭੇਜਦੇ, ਜੇ ਬਾਹਰ ਭੇਜਦੇ ਆ ਤੇ ਉਹਨਾਂ ਦੇ ਨਾਲ ਕਾਰੋਬਾਰ ਉਹਨਾਂ ਨੂੰ ਨਹੀਂ ਦਿੰਦੇ ਔਰ ਟੂਰਿਸਟ ਵੀਜ਼ੇ ਦੇ ਵਿੱਚ ਹੀ ਉਹਨਾਂ ਦੇ ਨਾਲ ਜਿਹੜਾ ਵਾ ਧੱਕੇਸ਼ਾਹੀ ਕਰਕੇ ਉਹਨਾਂ ਨੂੰ ਵਾਪਸ ਭੇਜ ਦਿੰਦੇ ਆ ਔਰ ਲੱਖਾਂ ਰੁਪਈਏ ਉਹਨਾਂ ਕੋਲ ਲੈ ਲੈਂਦੇ ਆ। ਇਸੇ ਤਰ੍ਹਾਂ ਹੀ ਸਾਡੇ ਕੋਲ ਇੱਕ ਮਸਲਾ ਆਇਆ ਵਾ, ਮਜੀਠਾ ਰੋਡ, 88 ਫੁੱਟ ਰੋਡ ਦੇ ਉੱਤੋਂ ਇੱਕ ਮਸਲਾ ਆਇਆ ਵਾ, ਜੋਤੀ ਮਸੀਹ, ਜੌਨ ਮਸੀਹ ਔਰ ਇਹ ਦੋਨੇ ਭਰਾ ਜਿਹੜੇ ਆ, ਇਹ ਇੱਕ ਪਰਿਵਾਰ, ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਆ ਔਰ ਇਹਨਾਂ ਦੇ ਨਾਲ ਇੱਕ ਏਜੰਟ ਜਿਹੜਾ ਵਾ, ਜਿਹੜਾ ਗੁਰਦਾਸਪੁਰ ਤੋਂ ਹੈਗਾ ਵਾ, ਤੇ ਉਹਨਾਂ ਨੇ ਜਿਹੜਾ ਵਾ ਇਸ ਗਰੀਬ ਪਰਿਵਾਰ ਦੇ ਨਾਲ ਠੱਗੀ ਕੀਤੀ ਆ। ਔਰ ਇਹਨਾਂ ਨੇ ਕਿਹਾ ਸੀ ਕਿ ਅਸੀਂ ਆਪਣੇ ਭਰਾ ਨੂੰ ਬਾਹਰ ਭੇਜਣਾ ਵਾ। ਜਦੋਂ ਅਸੀਂ ਆਪਣੇ ਭਰਾ ਨੂੰ ਬਾਹਰ ਭੇਜਣਾ ਵਾ ਤੇ ਜਦੋਂ ਇਹਨਾਂ ਨੇ ਖਰਚਾ ਦੱਸਿਆ, ਰਿੱਕੀ ਮਸੀਹ ਹੈਗਾ ਵਾ ਔਰ ਰਿੱਕੀ ਮਸੀਹ ਆ, ਹੋਰ ਵੀ ਜਿਹੜੇ ਇਹਨਾਂ ਦੇ ਜੋਨ ਭੱਟੀ ਆ ਔਰ ਦੋ ਤਿੰਨ ਹੋਰ ਵੀ ਇਹਨਾਂ ਦੇ ਪਰਿਵਾਰ ਦੇ ਸਦੱਸਿਆ ਆ, ਜਿਨ੍ਹਾਂ ਦੇ ਨਾਲ ਰਲ ਕੇ ਇਹਨਾਂ ਨੇ ਜਿਹੜਾ ਇਸ ਪਰਿਵਾਰ ਦੇ ਨਾਲ ਠੱਗੀ ਕੀਤੀ ਆ। ਔਰ ਇਹਨਾਂ ਦੇ ਜਿਹੜੇ ਭਰਾ ਨੂੰ ਉੱਥੇ ਬੁਲਾਇਆ ਹੈ, ਬਾਹਰ ਜਿਹੜਾ ਫੋਰਨ ਦੇ ਵਿੱਚ ਭੇਜਣ ਦੇ ਆ ਕਿਹਾ ਗਿਆ ਸੀ, ਜਦੋਂ ਉਹਨੂੰ ਭੇਜਿਆ ਵਾ, ਉੱਥੇ ਇਹਨੂੰ ਕੋਈ ਕੰਮ ਕਾਰ ਨਹੀਂ ਦਿੱਤਾ ਗਿਆ ਔਰ ਟੂਰਿਸਟ ਵੀਜ਼ੇ ਦੇ ਉੱਤੇ ਜਿਹੜਾ ਵਾ ਉਹਨੂੰ ਉੱਥੇ ਬੁਲਾ ਕੇ ਤੇ ਬਾਅਦੋਂ ਉੱਥੇ ਕੰਟੇਨਰ ਦੇ ਵਿੱਚ ਹਫਤਾ 10 ਦਿਨ ਰੱਖ ਛੱਡਿਆ। ਜਦੋਂ ਇਹਦੀ ਕੰਡੀਸ਼ਨ ਇੰਨੀ ਕੁ ਮਾੜੀ ਹੋ ਗਈ, ਫਿਰ ਉਸ ਭਰਾ ਨੇ, ਜਿਹੜਾ ਇਹਦਾ ਬ੍ਰਦਰ ਆ ਜੋਨ ਨੇ, ਅਬ ਉੱਥੇ ਜਿਹੜੇ ਲੋਕ ਇਹਦੇ ਨਾਲ ਰਹਿੰਦੇ ਸੀ, ਉਹਨਾਂ ਦੇ ਨਾਲ ਰਲ ਕੇ ਇਹਨੇ ਆਪਣੇ ਪਰਿਵਾਰ ਨੂੰ ਫੋਨ ਕੀਤਾ ਕਿ ਮੇਰੀ ਇੱਥੇ ਹਾਲਾਤ ਬਹੁਤ ਜ਼ਿਆਦਾ ਹੈਗੇ ਆ ਮਾੜੇ, ਮੈਂ ਬਿਮਾਰ ਵੀ ਹਾਂ ਇੱਥੇ ਔਰ ਮੇਰੀ ਇੱਥੇ ਕੋਈ ਸਹਾਇਤਾ ਨਹੀਂ ਕਰਦਾ। ਜਿਨ੍ਹਾਂ ਬੰਦਿਆਂ ਨੇ ਮੈਨੂੰ ਵੀਜ਼ਾ ਦੇ ਕੇ ਇੱਥੇ ਕੰਮ ਵਾਸਤੇ ਮਸਲੇ 'ਚ ਭੇਜਿਆ ਸੀ, ਅੱਜ ਉਹ ਬੰਦੇ ਮੇਰੀ ਜਿਹੜੀ ਸੁਣਵਾਈ ਨਹੀਂ ਕਰਦੇ ਪਏ। ਜਦੋਂ ਇਹ ਜੋਨ ਮਸੀਹ ਨੇ ਜਦੋਂ ਸਾਰੀ ਗੱਲ ਆਪਣੇ ਭਰਾ ਦੇ ਪਰਿਵਾਰਾਂ ਨੂੰ ਦੱਸੀ ਤੇ ਫਿਰ ਜਿਹੜਾ ਜੋਤੀ ਮਸੀਹ ਆ, ਉਹ ਇਹਨਾਂ ਸੀ ਉੱਥੇ ਬਾਹਰ ਬੁਲਾ ਤੇ ਲਿਆ ਵਾ, ਮਗਰ ਮੇਰਾ ਭਰਾ ਉੱਥੇ ਇਸ ਟਾਈਮ ਬਿਮਾਰ ਹੈ, ਧੱਕੇ ਖਾ ਰਿਹਾ ਵਾ ਤੇ ਤੁਸੀਂ ਉਹਦੀ ਕੋਈ ਮਤਲਬ ਕਿ ਬਾਤ ਨਹੀਂ ਪੁੱਛਦੇ ਪਏ, ਨਾ ਹੀ ਤੁਸੀਂ ਉਹਨੂੰ ਕੰਮ ਤੇ ਲਵਾਇਆ ਵਾ। ਫਿਰ ਰਿੱਕੀ ਮਸੀਹ ਹੋਣੀਂ ਇਹ ਕਹਿ ਰਿਹਾ ਕਿ ਕੀ ਨਾਂ ਲੈਂਦੇ, ਜੇ ਤੂੰ ਆਪਣੇ ਭਰਾ ਨੂੰ ਉੱਥੋਂ ਬੁਲਾਉਣਾ ਚਾਹੁੰਦਾ ਹੈ ਤੇ ਫਿਰ ਤੈਨੂੰ ਜਿਹੜਾ ਵਾ ਅਲੱਗ ਪੈਸੇ ਦੇਣੇ ਪੈਣਗੇ। ਫਿਰ ਇਹਨੇ ਕੋਈ 70-80 ਹਜ਼ਾਰ ਰੁਪਈਆ ਫਿਰ ਦੇ ਕੇ ਆਪਣੇ ਭਰਾ ਨੂੰ ਵਾਪਸ ਬੁਲਾਇਆ। ਔਰ ਉਸ ਤੋਂ ਬਾਅਦ ਜਿਹੜੀ ਇਹਨਾਂ ਦੇ ਨਾਲ ਪੈਸਿਆਂ ਦੀ ਠੱਗੀ ਹੋਈ ਆ, ਇਹਨਾਂ ਨੇ ਇੱਕ ਦਰਖਾਸਤ ਦਿੱਤੀ 21/2/2024 ਨੂੰ, ਜਿਹੜਾ 54 ਨੰਬਰ ਕਮਰਾ ਵਾ ਔਰ SHO Paramdeep Kaur ਜਿਹੜੇ ਮੈਡਮ ਆ, ਉਹ ਇਹਨੂੰ ਹੈਂਡਲ ਕਰਦੇ ਪਏ ਆ।
ਅੱਜ 6-7 ਮਹੀਨੇ ਹੋ ਗਏ ਆ ਇਸ ਪਰਿਵਾਰ ਨੂੰ ਧੱਕੇ ਖਾਂਦੇ ਨੂੰ, ਔਰ ਇਹਨਾਂ ਨੇ ਸਾਰੇ A to Z proof ਵੀ ਦੇਤੇ ਆ, ਮਗਰ ਅੱਜ ਤੱਕ ਦੋਸ਼ੀਆਂ ਦੇ ਉੱਤੇ ਜਿਹੜੀ ਕਾਰਵਾਈ ਨਹੀਂ ਹੋਈ। ਇਹ 4,75,000 ਰੁਪਏ ਦੀ ਠੱਗੀ ਆ ਜੀ। ਠੀਕ ਹੈ, ਅਰਮੀਨੀਆ ਦਾ ਜਿਹੜਾ ਵਾ ਇਹਨੂੰ ਜਿਹੜਾ ਸੀ ਉਹ ਲਗਾਇਆ ਸੀ ਵੀਜ਼ਾ ਇਹਨਾਂ ਨੇ, ਤੇ ਅਰਮੀਨੀਆ ਭੇਜਣ ਦਾ ਕਰੂੰਗਾ ਕਿ ਜਲਦ ਤੋਂ ਜਲਦ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤੇ ਵੱਡੇ ਪੱਧਰ ਦੇ ਉੱਤੇ ਅਗਲੇ ਹਫ਼ਤੇ ਜਿਹੜੀ ਵੱਡੀ ਮੂਵਮੈਂਟ ਛੇੜ ਕੇ ਤੇ ਭੰਡਾਰੀ ਤੇ ਜਿਹੜਾ ਵਾ ਭੁੱਖ ਹੜਤਾਲ ਤੇ ਬੈਠਿਆ ਜਾਏਗਾ ਜੀ। ਜੈ ਵਾਲਮੀਕੀ। ਇਹ ਬੇਨਤੀ ਆ ਕਿ ਜੇ ਜਿਹੜੇ ਲੋਕ ਇਸ ਤਰ੍ਹਾਂ ਗਰੀਬਾਂ ਨਾਲ ਧੱਕੇ ਕਰਦੇ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਕਿ ਜਿਹੜੇ ਲੋਕ ਦੇਖੋ, ਇੱਕ ਜਦੋਂ ਸਾਡੇ ਸਮਾਜ ਦਾ ਕੋਈ ਗਰੀਬ ਪਰਿਵਾਰ ਦਾ ਜਿਹੜਾ ਕੋਈ ਹਥਿਆਰਾਂ ਨਾਲ ਕੋਈ ਬੰਦਾ ਜੇ ਫੋਟੋਆਂ ਪਾਉਂਦਾ ਵਾ, ਤੇ ਉਹਦੇ ਸੰਬੰਧ ਦੇ ਵਿੱਚ ਜਦੋਂ ਕਿਤੇ ਸੋਸ਼ਲ ਮੀਡੀਆ 'ਚ ਕੋਈ ਫੋਟੋ ਪੈਂਦੀ ਹੈ ਨਾ, ਤੇ ਫਿਰ ਨਾਲ ਹੀ ਪੁਲਿਸ ਮਿੰਟੋ ਮਿੰਟ ਜਿਹੜਾ ਵਾ ਸਾਡੇ ਉਸ ਬੰਦੇ ਨੂੰ ਮੀਡੀਆ ਰਾਹੀਂ ਚੁੱਕ ਲੈਂਦੀ ਆ। ਤੇ ਆਹ ਦੇਖੋ, ਲਗਾਤਾਰ ਜਿਹੜਾ ਵਿੱਕੀ ਭੱਟੀ ਆ ਤੇ ਕੁਛ ਲਗਾਤਾਰ ਅਲੱਗ-ਅਲੱਗ ਹਥਿਆਰਾਂ ਤੋਂ ਜਿਹੜੇ ਆ ਜੋਨ ਭੱਟੀ ਜਿਹੜਾ ਵਾ ਅਲੱਗ-ਅਲੱਗ ਜਿਹੜਾ ਹਥਿਆਰਾਂ ਤੋਂ ਫੋਟੋਆਂ ਪਾ ਰਿਹਾ ਵਾ, ਔਰ ਅੱਜ ਦੇ ਸੰਬੰਧ ਦੇ ਵਿੱਚ ਧਮਕੀਆਂ ਲਗਾ ਰਿਹਾ ਫੋਟੋਆਂ ਪਾ ਪਾ ਕੇ ਇਸ ਤਰ੍ਹਾਂ ਦੀਆਂ ਕਿ ਸਾਡੇ ਕੋਲ ਇਹ ਹਥਿਆਰ ਆ ਤੇ ਕੱਲ੍ਹ ਨੂੰ ਜੇ ਤੂੰ ਆਪਣੀ ਦਰਖਾਸਤ ਵਾਪਸ ਨਾ ਲਿੱਤੀ ਤੇ ਤੇਰੇ ਤੇ ਹੀ ਮਤਲਬ ਕਿ ਤੈਨੂੰ ਗੋਲੀਆਂ ਨਾਲ ਅਸੀਂ ਮਾਰ ਦਿਆਂਗੇ। ਤੇ ਬੇਨਤੀ ਆ ਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਜਿਹੜੇ ਆਪਣੇ ਆਪ ਨੂੰ ਗੈਂਗਸਟਰ ਵੀ ਕਹਿਣਾ ਚਾਹੁੰਦੇ ਬਣਦੇ ਆ, ਇਹਨਾਂ ਲੋਕਾਂ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਲੋਕਾਂ ਤੇ ਜੇ ਕਾਨੂੰਨੀ ਕਾਰਵਾਈ ਨਹੀਂ ਹੋਏਗੀ ਤੇ ਫਿਰ ਇਸ ਤਰ੍ਹਾਂ ਜਨਤਾ, ਆਮ ਜਨਤਾ ਜਾਏਗੀ ਕਿੱਥੇ? ਤੇ ਇਸੇ ਲੋਕਾਂ ਨੂੰ ਨੱਥ ਪੈਣੀ ਚਾਹੀਦੀ ਹੈ।
ਠੀਕ ਹੈ। ਠੀਕ।
ਮੇਰਾ ਨਾਮ ਜੋਤੀ ਮਸੀਹ ਜੋ।
ਇਹ ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਗੱਲਬਾਤ ਜੀ, ਮੈਂ ਆਪਣੇ ਬ੍ਰਦਰ ਨੂੰ ਬਾਹਰ ਭੇਜਿਆ ਸੀਗਾ 11ਵੇਂ ਮਹੀਨੇ ਦੀ 28 ਤਰੀਕ ਨੂੰ, ਜਿਹਦੇ ਵਿੱਚ ਕਿ ਉਹਨਾਂ ਕੌਫੀ ਪੈਕਿੰਗ ਦੀ ਗੱਲ ਕੀਤੀ ਸੀ। ਜੌਨ ਭੱਟੀ, ਰਿੱਕੀ ਭੱਟੀ, ਜੈਕਬ ਜੌਨ ਨੇ ਅਰਮੀਨੀਆ ਭੇਜਿਆ ਸੀਗਾ। ਉਸ ਤੋਂ ਬਾਅਦ ਬ੍ਰਦਰ ਮੇਰਾ ਉੱਥੇ ਪਹੁੰਚਿਆ, ਕੋਈ ਕਾਰੋਬਾਰ ਨਹੀਂ ਦਵਾਇਆ, ਨਾ ਹੀ ਵਰਕ ਪਰਮਿਟ, ਨਾ TRC card, social worker card, ਕੁਛ ਨਹੀਂ।
ਇੱਥੋਂ ਕਹਿ ਕੇ ਕੀ ਕਹਿ ਕੇ ਭੇਜਿਆ ਸੀ?
ਕੌਫੀ ਪੈਕਿੰਗ ਦਾ ਸਰ ਸਾਨੂੰ ਉਹਨਾਂ ਕਿਹਾ ਸੀ ਕਿ ਉੱਥੇ 65 ਤੋਂ 70 ਹਜ਼ਾਰ ਰੁਪਇਆ ਸੈਲਰੀ ਹੋਏਗੀ, ਕੌਫੀ ਪੈਕਿੰਗ ਦਾ ਰਿਹਾਇਸ਼ ਫ੍ਰੀ ਹੋਏਗੀ, ਸਾਰਾ ਕੁਝ ਕੰਪਨੀ ਵੱਲੋਂ ਦਿੱਤਾ ਜਾਵੇਗਾ।
ਟੋਟਲ ਕਿੰਨੇ ਪੈਸੇ ਟੋਟਲ ਕਿੰਨੇ ਪੈਸੇ ਦੀ ਗੱਲ?
ਸਰ, ਆਪਾਂ ਦੀ ਗੱਲ ਉਹਨਾਂ ਨਾਲ 4.25 ਦੀ ਹੋਈ ਸੀ ਤੇ 50,000 ਆਈਡੀ ਵਾਸਤੇ, 4.75 ਆਪਾਂ ਉਹਨਾਂ ਨੂੰ ਟੋਟਲ ਦਿੱਤਾ ਵਾ।
ਤੁਸੀਂ ਕੈਸ਼ ਦਿੱਤਾ?
ਹਾਂਜੀ, 2 ਲੱਖ ਰੁਪਇਆ ਅਕਾਊਂਟ 'ਚ ਦਿੱਤਾ ਸਰ, ਬਾਕੀ ਉਹਨਾਂ ਨੂੰ ਕੈਸ਼ ਦਿੱਤਾ ਵਾ ਜੀ।
ਫਿਰ ਬਾਅਦ ਚੋਂ ਕੀ ਗੱਲਬਾਤ ਹੋਈ?
ਬਾਅਦ ਚ ਸਰ ਆਪਾਂ ਜਦੋਂ ਵੀ ਉਹਨਾਂ ਨੂੰ ਕੰਮ ਦਾ ਕਹਿੰਦੇ ਹੈਗੇ, ਸਾਡੇ ਕੋਲ ਵੀਡੀਓ ਵੀ ਆ, ਰਿਕਾਰਡਿੰਗਾਂ ਵੀ ਉਹਨਾਂ ਦੀਆਂ, ਕਿ ਇਹੀ ਕਿ ਥੋੜੇ ਦਿਨ ਇੱਥੇ ਬਰਫ਼ ਪੈਣ ਡਈ ਆ, ਕ੍ਰਿਸਮਸ ਦੀਆਂ ਛੁੱਟੀਆਂ ਨੇ, ਨਵੇਂ ਸਾਲ ਕਰਕੇ ਕੰਮ ਬੰਦ ਹੋਏ ਆ, ਤੇ ਥੋੜੇ ਦਿਨ ਸਾਨੂੰ ਦੋ, ਅਸੀਂ ਕੰਮ ਤੇ ਲਗਵਾ ਦਾਂਗੇ। ਤੇ ਉਸ ਤੋਂ ਬਾਅਦ ਵੀ ਆਪਾਂ ਇੱਕ ਮਹੀਨਾ ਵੇਟ ਕੀਤੀ, ਮਤਲਬ ਡੇਢ ਮਹੀਨਾ ਵੇਟ ਕੀਤੀ, ਉਹਨਾਂ ਕੋਈ ਕੰਮ ਤੇ ਨਹੀਂ ਲਵਾਇਆ।
ਮਜਬੂਰਨ ਮੁੰਡਾ ਵਾਪਸ
ਹਾਂਜੀ, ਤੇ ਕੰਟੇਨਰ 'ਚ ਹੀ ਸਰ ਉਹਨਾਂ ਰੱਖ ਛੱਡਿਆ, ਕੋਈ ਕਾਰੋਬਾਰ ਨਹੀਂ ਦਵਾਇਆ।
ਹੁਣ ਕੀ ਮੰਗ ਕੀ ਕਰਦੇ
ਹੁਣ ਮੰਗ ਕੀ, ਕੰਪਲੇਂਟ ਕੀਤੀ ਬਾਅਦ 'ਚ?
ਕੰਪਲੇਂਟ ਸਰ ਆਪਾਂ ਮਤਲਬ ਫਰਵਰੀ ਮਹੀਨੇ ਦੀਆਂ ਹੀ ਕਰਨ ਡੇ ਆ ਕਿ ਜਾਂ ਤਾਂ ਸਾਡੇ ਬ੍ਰਦਰ ਨੂੰ ਵਾਪਸ ਭੇਜਣ ਤੇ ਜਾਂ ਸਾਡਾ ਜੋ ਬਣਦਾ ਦੇਣ। ਤੇ ਸਾਡੀ ਸਰ ਹੁਣ ਤੱਕ ਨਹੀਂ ਸਰ, ਆਪਾਂ ਵਾਪਸ ਬੁਲਾ ਲਿਆ ਵਾ ਤੇ ਔਰ ਪੁਲਿਸ ਦੇ ਪ੍ਰਸ਼ਾਸਨ ਦੇ ਕਹਿਣ ਤੇ ਹੀ ਵਾਪਸ ਬੁਲਾਇਆ ਕਿ ਉਹ ਕਹਿੰਦੇ ਉਹਨਾਂ ਨੂੰ ਬੁਲਾਓ ਤੇ ਫਿਰ ਤੁਹਾਡਾ ਕੋਈ ਨਿਬੇੜਾ ਹੋਏਗਾ।
ਕਿੱਥੇ ਉੱਥੇ ਹੀ?
ਉਹਦੇ ਆਉਣ ਤੇ ਵੀ ਉਹਨੇ ਵੀ ਕੰਪਲੇਨ ਆਪਣੇ ਵੱਲੋਂ ਦਿੱਤੀ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਕੀ ਹੈ ਪ੍ਰਸ਼ਾਸਨ?
ਮੰਗ ਇਹੀ ਹੈ ਸਰ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਤੇ ਸਾਨੂੰ ਇਨਸਾਫ ਦਿਵਾਇਆ ਜਾਏ।
ਠੀਕ ਹੈ।
ਹੈਲੋ।
ਹੈਲੋ।
ਹਾਂਜੀ।
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਡਮ, ਨਿਊਜ਼ ਚੈਨਲ ਤੋਂ ਬੋਲ ਰਿਹਾ ਜੀ, ਅੰਮ੍ਰਿਤਸਰ ਤੋਂ।
ਹਾਂਜੀ।
ਹਾਂਜੀ ਮੈਡਮ, ਇੱਕ ਨਾ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ ਜੋਤੀ ਮਸੀਹ ਪੁੱਤਰ ਫਰਜੰਦ ਮਸੀਹ।
ਜੀ।
ਇਹਨਾਂ ਨੇ ਵਾਲਮੀਕੀ ਜਥੇਬੰਦੀਆਂ ਦੇ ਨਾਲ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਇਹਨਾਂ ਦੇ ਭਰਾ ਨੂੰ ਨਾ ਵਿਦੇਸ਼ ਭੇਜਣ ਤੇ ਜਾਂ ਦੇ ਲਾਲਚ ਦੇ ਵਿੱਚ ਠੱਗੀ ਕੀਤੀ ਗਈ ਸੀ 4,25,000 ਰੁਪਏ ਦੀ।
ਜੀ।
ਤੇ ਉਹਨਾਂ ਦੀ ਕੰਪਲੇਂਟ ਮੈਡਮ ਤੁਹਾਡੇ ਕੋਲ ਹੈ ਤੇ ਉਹਦੇ ਬਾਰੇ ਪੁੱਛਣਾ ਸੀ ਕੀ ਕਾਰਵਾਈ ਕੀਤੀ ਗਈ ਹਜੇ ਤੱਕ?
ਅਜੇ ਆਈ ਆ ਵੀਰੇ ਕੰਪਲੇਂਟ, ਕੱਲ੍ਹ ਆਈ ਸੀਗੀ।
ਇਹ ਤੇ ਮੈਡਮ ਇਹਨਾਂ ਦੀ ਪਿਛਲੇ ਕਹਿੰਦੇ 5 ਮਹੀਨੇ ਤੋਂ ਕੰਪਲੇਂਟ ਚੱਲ ਰਹੀ ਹੈ।
ਉਹ ਪੁਰਾਣੀਆਂ ਕੰਪਲੇਂਟਸ ਪਹਿਲਾਂ ਕਿਤੇ ਇਹਨਾਂ ਦੀਆਂ ਦਾਖਲ ਦਫ਼ਤਰ ਹੋਈਆਂ ਸੀਗੀਆਂ, ਇਹਨਾਂ ਦੀਆਂ ਕੰਪਲੇਂਟਸ ਗੁਰਦਾਸਪੁਰ ਵੀ ਚੱਲਦੀਆਂ ਸੀ ਡਿਪਟੀ ਸਾਹਿਬ ਤੋਂ ਕਿਸੇ ਕੋਲ।
ਹਾਂਜੀ।
ਉਸ ਬਿਹਾਫ 'ਤੇ ਦਾਖਲ ਦਫ਼ਤਰ ਹੋਈਆਂ ਸੀ। ਬਾਕੀ ਕਹਿੰਦੇ ਅਸੀਂ ਇੱਥੇ ਹੀ ਕਾਰਵਾਈ ਕਰਾਉਣੀ ਆ, ਉਸ ਕਰਕੇ ਨਵੀਂ ਦਰਖਾਸਤ ਆਈ ਹੈ।
ਠੀਕ ਹੈ। ਹੁਣ ਮੈਡਮ ਤੁਹਾਡੇ ਕੋਲ ਕੱਲ੍ਹ ਆਈ ਦਰਖਾਸਤ?
ਹਾਂਜੀ।
ਠੀਕ ਹੈ, ਤੇ ਮੈਡਮ ਕਰੋਗੇ ਨਾ ਜਲਦੀ ਐਕਸ਼ਨ ਇੱਥੇ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਮੈਮ।